ਤੇ ਰਾਮ ਦੋ ਵਰ ਉਹਨਾਂ ਨੇ ਆਪਣੇ ਘਰ ਵਾਲੇ ਤੋਂ ਮੰਗੇ, ਕਿਉਂਕਿ ਰਾਜਿਆਂ ਦੇ ਪਹਿਲਾਂ ਜਿਹੜੇ ਵਰ ਹੁੰਦੇ ਸੀ ਉਹ ਪੂਰੇ ਹੁੰਦੇ ਸੀ ਕਿ ਜੇ ਜੋ ਵੀ ਮੰਗ ਲਵੇ ਅਸੀਂ ਪੂਰੇ ਕਰਨੇ ਆ। ਦੂਸਰਾ ਉਹਨਾਂ ਨੇ ਮੰਗ ਲਿਆ ਕਿ ਚੌਦਾਂ ਸਾਲ ਇਹਨਾਂ ਨੇ ਬਨਵਾਸ ਤੇ ਜਾਣਾ। ਤੇ ਜਿਹੜੇ ਰਾਮ ਜੀ ਸੀ ਉਹ ਕਹਿੰਦੇ ਜੇ ਮੇਰੇ ਪਿਤਾ ਨੇ ਕਹਿ ਦਿੱਤਾ ਉਹ ਮੈਂ ਪੁਗਾਉਣਾ ਹੈ। ਉਹ ਉਹ ਉਹਨਾਂ ਦੇ ਬੋਲ ਪਵਿੱਤਰ ਨੇ। ਉਹ ਆਪਣੇ ਪਿਤਾ ਦੀ ਗੱਲ ਇੰਨੀ ਮੰਨੀ ਕਿ ਉਹ ਬਿਨਾਂ ਸੋਚੇ, ਉਦੋਂ ਜਿਹੜੇ ਭਰਤ ਸੀਗੇ ਉਹਨਾਂ ਦੇ ਛੋਟੇ ਭਰਾ ਕੈਕਈ ਜੀ ਦੇ ਪੁੱਤਰ, ਉਹ ਗਏ ਹੋਏ ਸੀ, ਉਦੋਂ ਹੈ ਨਹੀਂ ਸੀ, ਉਹ ਬਨਵਾਸ ਤੇ ਨਿਕਲ ਗਏ ਆਪਣੇ ਨਾਲ ਸੀਤਾ ਮਾਂ ਨੂੰ, ਲਕਸ਼ਮਣ ਜੀ ਨੂੰ ਲੈ ਕੇ। ਤੇ ਜਦੋਂ ਵਾਪਸ ਭਰਤ ਆਏ ਤਾਂ ਉਹਨਾਂ ਨੂੰ ਬੜਾ ਸ਼ਰਮ ਮਹਿਸੂਸ ਹੋਈ ਕਿ ਅਯੋਧਿਆ ਦੇ ਵਿੱਚ ਤਾਂ ਸਿਰਫ ਰਾਮ ਦਾ ਹੀ ਹੱਕ ਬਣਦਾ, ਮੈਂ ਤਾਂ ਛੋਟਾ ਭਰਾ, ਮੇਰੇ ਉਹਨਾਂ ਦੇ ਜਿਉਂਦੇ ਜੀ ਮੈਂ ਕਿਵੇਂ ਬੈਠ ਸਕਦਾ। ਸੋ ਇਹ ਸਾਰਾ ਜਿਹੜਾ ਉਹ ਗਏ ਉਹਨਾਂ ਨੂੰ ਜੰਗਲ 'ਚ ਮਿਲਣ ਗਏ ਆਪਣੇ ਮੰਤਰੀਆਂ ਨੂੰ, ਲੋਕਾਂ ਨੂੰ ਲੈ ਕੇ, ਕਿਉਂਕਿ ਸਾਰਾ ਅਯੋਧਿਆ ਚਾਹੁੰਦਾ ਸੀ ਕਿ ਇਹ ਰਾਮ ਰਾਮ ਜੀ ਦਾ। ਤੇ ਉੱਥੇ ਜਾ ਕੇ ਉਹਨਾਂ ਦੇ ਪੈਰੀਂ ਪੈਂਦੇ ਨੇ ਵੀ ਤੁਸੀਂ ਵਾਪਸ ਚੱਲੋ, ਸਾਡੇ ਨਾਲ ਵਾਪਸ ਚੱਲੋ, ਉਹ ਤੁਹਾਡਾ ਹੈ, ਤੁਹਾਡੀ ਗੱਦੀ ਹੈ, ਤੁਸੀਂ ਬੈਠੋਗੇ, ਉਹ ਸੰਭਾਲੋਗੇ ਤੁਸੀਂ। ਤੇ ਰਾਮ ਜੀ ਨੇ ਕਿਹਾ ਵੀ ਮੈਂ ਵਚਨ ਦਿੱਤਾ ਆਪਣੇ ਪਿਤਾ ਨੂੰ। ਇੱਥੋਂ ਕੀ ਸਿੱਖਣ ਨੂੰ ਕੀ ਮਿਲਦਾ ਹੈ? ਅੱਜ ਉਹ ਦੋ ਭਰਾ ਕੀ ਕਹਿ ਰਹੇ ਵੀ ਗੱਦੀ ਤੇਰੀ ਹੈ, ਨਹੀਂ ਉਹ ਸਿੰਘਾਸਨ ਤੇਰਾ ਹੈ, ਉਹ ਕਹਿ ਰਹੇ ਆ ਤੇਰਾ ਹੈ। ਉਹਨਾਂ ਨੇ ਬਣਿਆ ਬਣਾਇਆ ਜਿਹੜਾ ਉਹਨਾਂ ਦੀ ਮਦਰ ਕਰਕੇ ਮਿਲਿਆ ਸੀ, ਦੋ ਭਰਾਵਾਂ ਦੇ ਪਿਆਰ ਨੂੰ ਦਰਸਾਇਆ ਜਾ ਰਿਹਾ ਹੈ, ਸੈਕਰੀਫਾਈਸ ਨੂੰ ਦਰਸਾਇਆ ਜਾ ਰਿਹਾ ਹੈ, ਇੱਕ ਪਵਿੱਤਰ ਰਿਸ਼ਤੇ ਨੂੰ ਦਿਖਾਇਆ ਜਾ ਰਿਹਾ ਤੇ ਪਿਤਾ ਪ੍ਰਤੀ ਧਰਮ ਨੂੰ ਦਰਸਾਇਆ ਜਾ ਰਿਹਾ ਵੀ ਪਿਤਾ ਤੇ ਪਿਤਾ ਪ੍ਰਤੀ ਧਰਮ ਨੂੰ ਦਰਸਾਇਆ ਜਾ ਰਿਹਾ ਵੀ ਪਿਤਾ ਦੇ ਬੋਲ ਇੱਕ ਪੁੱਤਰ ਲਈ ਕਿੰਨੇ ਮਾਇਨੇ ਰੱਖਦੇ ਆ ਤੇ ਇੱਕ ਭਰਾ ਲਈ ਆਪਣਾ ਵੱਡਾ ਭਰਾ ਕਿ ਚਾਹੇ ਉਹ ਸੌਤੇਲਾ ਭਰਾ ਸੀ, ਕਿੰਨਾ ਮਾਇਨੇ ਰੱਖਦਾ। ਇਤਿਹਾਸ ਕੀ ਦਿਖਾ ਰਿਹਾ ਇਹਨਾਂ ਝਾਕੀਆਂ ਵਿੱਚ ਤੇ ਸੁਨੇਹਾ ਕੀ ਦਿੱਤਾ ਜਾ ਰਿਹਾ। ਅੱਜ ਅਸੀਂ ਰਾਮ ਜੀ ਦੇ ਮੰਦਿਰ ਜਾਂਦੇ ਹਾਂ, ਉਹਨਾਂ ਦੀ ਪੂਜਾ ਕਰਦੇ ਹਾਂ, ਬਹੁਤ ਤਰ੍ਹਾਂ ਦੇ ਤਰ੍ਹਾਂ ਦੇ ਰੀਤੀ ਰਿਵਾਜ ਕਰਦੇ, ਅੱਛੀ ਗੱਲ ਹੈ, ਉਹਦੇ ਨਾਲ ਮਨ ਵਿੱਚ ਚੰਗੀ ਭਾਵਨਾ ਆਉਂਦੀ ਹੈ। ਪਰ ਰਾਮ ਜੀ ਨੂੰ ਉਦੋਂ ਜ਼ਿਆਦਾ ਨਾ ਚੰਗਾ ਲੱਗੇ। ਰਾਮ ਜੀ ਜਿਹੜੇ ਸਾਡੇ, ਜਿਨ੍ਹਾਂ ਨੂੰ ਅਸੀਂ ਸਭ ਤੋਂ ਉੱਤਮ ਤੇ ਜਿਨ੍ਹਾਂ ਦਾ ਨਾਮ ਲੈਣ ਨਾਲ ਇਹ ਸਮਝਿਆ ਜਾਂਦਾ ਵੀ ਮਨ ਤੇ ਆਤਮਾ ਸ਼ੁੱਧ ਹੋ ਜਾਂਦੇ ਹੈ, ਉਹਨਾਂ ਨੂੰ ਕਿੰਨਾ ਚੰਗਾ ਲੱਗਣਾ ਜੇ ਅਸੀਂ ਰਾਮ ਜੀ ਵਰਗੇ ਬਣਨ ਦੇ, ਉਹਨਾਂ ਦੇ ਗੁਣ ਗ੍ਰਹਿਣ ਕਰਨ ਦੀ ਕੋਸ਼ਿਸ਼ ਕਰੀਏ। ਅੱਜ ਤਾਂ ਬਹੁਤ ਛੋਟੀਆਂ ਚੀਜ਼ਾਂ ਪਿੱਛੇ ਅਸੀਂ ਲੜ ਪੈਂਦੇ ਆ, ਭਰਾ ਭਰਾ ਨਾਲ ਲੜ ਪੈਂਦੇ ਵੀ ਇਹਨੇ ਆਹ ਜ਼ਮੀਨ ਕੰਧ ਵੱਡੀ ਕੱਢ ਲਈ ਹੈ, ਇਹਦੇ ਤਾਂ ਇਹਨੇ ਰਾਜਨੀਤੀ ਵਿੱਚ ਤੁਸੀਂ ਦੇਖੋ ਕਿ ਇਹ ਮੇਰੀ ਗੱਦੀ ਤੇ ਨਾ ਬਹਿ ਜਾਏ, ਈਗੋ ਫਾਈਟ ਚੱਲਦੀ ਹੈ, ਇਹਨੂੰ ਥਾਂ ਨਾ ਮਿਲੇ, ਉਹਨੂੰ ਥਾਂ ਨਾ ਮਿਲੇ, ਘਰਾਂ ਦੇ ਵਿੱਚ ਕਲੇਸ਼ ਹੈ, ਇੱਕ ਛੋਟੀ ਈਗੋ ਫਾਈਟ ਹੋ ਜਾਂਦੀ ਹੈ, ਹੰਕਾਰ ਬਾਹਰ ਆ ਜਾਂਦਾ ਕਿ ਨਹੀਂ ਆ ਇੱਥੋਂ ਕੰਧ ਨਾ ਲੈ ਜਾਵੇ, ਆ ਮੇਰਾ ਕਿੱਲਾ ਜ਼ਮੀਨ ਦਾ ਨਾ ਲੈ ਜਾਵੇ, ਉਹਦੇ ਪਿੱਛੇ ਪਰਿਵਾਰਾਂ ਦੀ ਜਿਹੜੀ ਉਹ ਪਵਿੱਤਰਤਾ ਸੀ, ਪਿਆਰ ਸੀ, ਭਾਵਨਾ ਸੀ, ਉਹ ਕਿਤੇ ਨਾ ਕਿਤੇ ਬਹੁਤ ਘਟ ਗਈ ਹੈ। ਇਹ ਜਿਹੜੇ ਸਾਰੇ ਦੇ ਸਾਰੇ ਸ਼ਿਵਚਰਨ ਜੀ ਤੁਸੀਂ ਇਹ ਪਲੇ ਕਰਵਾਉਂਦੇ, ਬਹੁਤ ਵੱਡਾ ਸੁਨੇਹਾ ਦਿੰਦੇ ਆ ਕਿ ਜਿਹੜਾ ਪਰਿਵਾਰ ਪ੍ਰਤੀ ਪਿਆਰ ਹੈ, ਆਪਣੇ ਵੱਡੇ ਭਰਾਵਾਂ ਪ੍ਰਤੀ ਪਿਆਰ ਹੈ, ਮਾਂ-ਬਾਪ ਪ੍ਰਤੀ ਪਿ- ਪਿਆਰ ਹੈ। ਕਿੱਥੇ ਵੱਡਾ ਭਰਾ ਇੱਕ ਵਾਰੀ ਛੋਟੇ ਨੂੰ ਛੱਡ ਕੇ ਚਲਾ ਗਿਆ ਤੇ ਛੋਟਾ ਉਹਦੇ ਪੈਰਾਂ 'ਚ ਬੈਠਾ। ਤੇ ਜਿੰਨਾ ਕੁ ਮੈਂ ਸਮਝਿਆ ਜਾਂ ਜਾਣਿਆ ਹੈ, ਜਿੰਨਾ ਕੁ ਮੈਂ ਰਮਾਇਣ ਦੇ ਵਿੱਚੋਂ ਸਿੱਖਿਆ ਹੈ ਕਿ ਉਹਨਾਂ ਨੇ ਉਹ ਸਿੰਘਾਸਨ ਤੇ ਬੈਠੇ ਨਹੀਂ, ਉਹਨਾਂ ਨੇ ਰਾਮ ਜੀ ਦੇ ਜਿਹੜੇ ਚਰਨ ਸੀ ਉਹ ਲੱਕੜ ਦੇ ਬਣੇ ਹੋਏ ਸੀ, ਉਹ ਰੱਖੇ ਕਿ ਮੈਂ ਦਾਸ ਹਾਂ, ਮੈਂ ਸੇਵਕ ਹਾਂ, ਇਹਨਾਂ ਨਹੀਂ ਬੈਠਣਾ, ਮੈਂ ਤਾਂ ਰਾਖੀ ਰੱਖੂੰਗਾ। ਸੋ ਸਾਨੂੰ ਆਪਸ 'ਚ ਪ੍ਰੇਮ ਪਿਆਰ ਇੱਕ ਦੂਜੇ ਦਾ ਕਰਨਾ ਹੈ, ਨਾਲ ਤਾਂ ਕੁਝ ਨਹੀਂ ਜਾਣਾ। ਜ਼ਮੀਨਾਂ ਜਾਇਦਾਦਾਂ ਨੇ, ਪੈਸੇ ਨੇ, ਦੌਲਤ ਨੇ, ਜਿੰਨਾ ਪਿੱਛੇ ਪਰਿਵਾਰ ਖਰਾਬ ਹੋ ਰਹੇ ਨੇ, ਰਿਸ਼ਤੇ ਖਰਾਬ ਹੋ ਰਹੇ ਨੇ, ਨਾਲ ਤੇ ਕੁਝ ਨਹੀਂ ਜਾਂਦਾ ਜੀ। ਨਾਲ ਜਾਂਦੀ ਹੈ ਜਿਹੜੀ ਬੰਦੇ ਦੀ ਪਿਆਰ ਦੀ ਭਾਵਨਾ, ਚੰਗੇ ਕੰਮ ਨੇ, ਇਹੀ ਨਾਲ ਜਾਂਦੀ ਹੈ। ਸੋ ਬਹੁਤ ਬਹੁਤ ਮੈਂ ਸਾਰੀ ਕਮੇਟੀ ਦਾ, ਸਾਰੇ ਕਮੇਟੀ ਮੈਂਬਰਸ ਦਾ, ਤੁਸੀਂ ਲੋਕਾਂ ਨੇ ਬੈਠ ਕੇ ਸੁਣਿਆ ਬਹੁਤ ਸਾਰਾ, ਮੈਂ ਤੁਹਾਡਾ ਤੁਸੀਂ ਬੁਲਾਇਆ ਇੱਥੇ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਪਿਛਲੀ ਵਾਰ ਮੇਰਾ ਮਿਸ ਹੋ ਗਿਆ ਸੀ ਕਿਉਂਕਿ ਮੈਂ ਇੱਥੋਂ ਬਾਹਰ ਗਈ ਹੋਈ ਸੀ। ਮੈਂ ਇੱਕ ਆਪਣੇ ਵੱਲੋਂ ਇੱਕ ਛੋਟੀ ਜੀ ਜਿਹੜੀ ਭੇਂਟ ਆ, ਇੱਕ ਲੱਖ ਰੁਪਇਆ ਜਿਹੜਾ ਕਮੇਟੀ ਲਈ ਤੁਸੀਂ ਕਿਸੇ ਕਾਰਜ ਚਲਾ ਸਕੋ, ਆਪਣੇ ਵੱਲੋਂ ਮੈਂ ਦੇ ਰਹੀ ਹਾਂ। ਤੇ ਬਾਕੀ ਜਿਹੜੇ ਖਰੜ ਦੇ ਕੰਮਾਂ ਦੀ ਬੜੀ ਚਰਚਾ ਹੁੰਦੀ ਰਹਿੰਦੀ ਹੈ, ਬੜਾ ਪਾਪੂਲਰ ਹੁੰਦਾ ਰਹਿੰਦਾ ਬਹੁਤ ਕੁਝ। ਦੋ ਮਹੀਨੇ ਹੋਈ ਹੈ ਜਿਹੜੀ ਕਮੇਟੀ ਹੈ ਉਹ ਆਮ ਆਦਮੀ ਪਾਰਟੀ ਦੀ ਬਣੀ ਹੈ। ਦੋ ਮਹੀਨਿਆਂ ਤੋਂ ਹੜ੍ਹ ਆਏ ਹੋਏ ਆ, ਮੀਂਹ ਹੁਣ ਬੰਦ ਹੋਇਆ, ਸਾਰੇ ਜਿਹੜੇ ਕੰਮ ਨੇ ਹੁਣ ਤੁਹਾਨੂੰ ਹੁੰਦੇ ਉਹ ਦਿਖਣਗੇ, ਕੰਮ ਕਰਕੇ ਹੀ ਤੁਹਾਨੂੰ ਦੱਸਾਂਗੇ। ਕੰਮਾਂ ਦੀ ਜਿਹੜੀ ਸਪੀਡ ਹੈ, ਕਿਸੇ ਜਦੋਂ ਦਾ ਹੁਣ ਸਾਡੇ ਕੋਲ ਕੰਮ ਆਇਆ ਸੀ ਸਾਰਾ ਕੁਝ ਪਾਸ ਕਰ ਦਿੱਤਾ ਹੈ। ਜੇ ਤੁਸੀਂ ਮੈਨੂੰ ਬਣਾਇਆ, ਮੇਰਾ ਫਰਜ਼ ਬਣਦਾ, ਮੇਰਾ ਕਰਤੱਵ ਬਣਦਾ ਹੈ, ਤੇ ਤੁਹਾਡੀਆਂ ਦੁਆਵਾਂ ਤੋਂ ਵੱਡਾ ਮੇਰੇ ਲਈ ਕੁਝ ਨਹੀਂ ਹੈਗਾ। ਤੁਸੀਂ ਬੜੇ ਮਾਣ ਨਾਲ ਮੈਨੂੰ ਆਪਣਾ ਐਮਐਲਏ ਬਣਾਇਆ, ਮੈਂ ਵਿਸ਼ਵਾਸ ਦਿਵਾਉਂਦੀ ਹਾਂ ਜਲਦੀ ਜਲਦੀ ਤੁਹਾਨੂੰ ਬਹੁਤ ਵੱਡਾ ਫਰਕ ਦਿਖੂਗਾ, ਤੁਹਾਨੂੰ ਚੰਗਾ ਲੱਗੂਗਾ ਕਿ ਅੱਛਾ ਹੋ ਰਿਹਾ। ਚੰਗੀ ਗੱਲ ਹੈ, ਜਿੰਨਾ ਹੁਣ ਦਿਖਾਇਆ ਜਾ ਰਿਹਾ, ਜਦੋਂ ਬਣਿਆ ਉਦੋਂ ਵੀ ਓਨਾ ਹੀ ਦਿਖਾਇਆ ਜਾਊਗਾ, ਕਿਉਂਕਿ ਹੁਣ ਇਹ ਵੀ ਦਿਖਾਇਆ ਜਾ ਰਿਹਾ ਵੀ ਆਹ ਚੀਜ਼ਾਂ ਖਰਾਬ ਹੋਈਆਂ, ਕਿਉਂਕਿ ਸਾਡੇ ਹੱਥ ਪਹਿਲਾਂ ਹੈ ਨਹੀਂ ਸੀ ਜੀ। ਪਹਿਲਾਂ ਇੱਥੇ ਜਿਹੜੇ ਪਹਿਲਾਂ ਮੌਜੂਦਾ ਪ੍ਰਧਾਨ ਸੀ ਉਹਨਾਂ ਨੇ ਸਟੇ ਲਵਾਈ ਰੱਖੀ ਬੜਾ ਲੰਬਾ ਸਮਾਂ, ਪਰ ਯਕੀਨ ਰੱਖਿਓ ਹੁਣ ਇਹੋ ਜਿਹਾ ਕੋਈ ਪ੍ਰੋਬਲਮ ਨਹੀਂ ਹੈ। ਪ੍ਰਧਾਨ ਵੀ ਸਾਡੇ ਨੇ, ਐਮਸੀ ਵੀ ਸਾਡੇ ਨੇ, ਮੀਡੀਆ ਵੀ ਸਾਡੇ ਹੀ ਹੈ। ਸੋ ਜਲਦੀ ਜਿਹੜੇ ਕੰਮ ਨੇ ਤੁਹਾਨੂੰ ਉਹ ਕਰਕੇ ਦੇਵਾਂਗੇ, ਕੋਈ ਵੱਡਾ ਕੰਮ ਨਹੀਂ ਹੈ, ਵਾਧੂ ਪੈਸੇ ਨੇ, ਕੋਈ ਕਮੇਟੀ ਕੋਲ ਪੈਸੇ ਦੀ ਕਮੀ ਨਹੀਂ ਹੈ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਪਰਮਾਤਮਾ ਸਰੂਪ ਹੋ, ਤੁਸੀਂ ਜ਼ਿੰਮੇਵਾਰੀ ਦਿੱਤੀ ਹੈ, ਉਹਨਾਂ ਨੂੰ ਨਿਭਾਵਾਂਗੇ ਅਸੀਂ ਬੜੀ ਮਿਹਨਤ ਦੇ ਨਾਲ ਤੇ ਚੰਗੀ ਇੱਛਾ ਦੇ ਨਾਲ। ਮੈਂ ਇੱਕ ਵਾਰੀ ਫੇਰ ਕਮੇਟੀ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
Thank you madam.